ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾ ਰਿਹਾ ਬਈ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਰਹਿ ਜਾਂਦੇ ਆ ਬਾਈ। ਤਿੰਨ ਗਾਵਾਂ ਬਾਈ ਕੋਲੇ ਤਾਜ਼ੀਆਂ ਸੂਈਆਂ, ਇੱਕ ਬਾਈ ਕੋਲੇ ਟੌਪ ਦੀ ਝੋਟੀ ਆ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਵਿਜੇ ਆ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਈ ਆਪਾਂ ਨੂੰ ਆਦਮਪੁਰਾ ਵੀ ਰਹਿ ਜਾਂਦਾ, ਭਾਗੀ ਕੇ ਵੀ, ਤਲਵੰਡੀ, ਅਲਕੜਾ, ਭਦੌੜ ਬਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਪੰਜ ਤਰਵੰਜਾ ਤਿਰਾਸੀ ਅੱਠ ਸੌ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇ ਨਾਲ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਹਜੇ ਲੈ ਜਾਊ ਜੀ ਬਾਰਾਂ ਤੇਰਾਂ ਦਿਨ।
ਬਾਰਾਂ ਤੋਂ ਤੇਰਾਂ ਦਿਨ।
ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਦਾ ਵੀਰੇ ਇਹਦਾ ਪਹਿਲੇ ਸੂਏ ਦਾ ਚੌਦਾਂ ਕਿਲੋ ਦਾ।
ਚੌਦਾਂ ਕਿਲੋ।
ਹਾਂਜੀ।
ਫੇਸ ਬੜਾ ਚੰਗਾ, ਪਤਲੇ ਸਿੰਗ ਦੀ ਆ, ਦੁੱਧ ਵਾਲੀ ਝੋਟੀ ਆ ਫੁੱਲ।
ਥੋੜਾ ਜਿਹਾ ਨਾ ਡਰਦੀ ਆ ਡਾਕਟਰ ਸਾਹਿਬ, ਘਰੋਂ ਨਹੀਂ ਕੱਢੀ ਵੀ ਝੋਟੀ।
ਹੂੰ ਠੀਕ ਆ। ਹੂੰ ਸਹੀ ਗੱਲ ਆ।
ਬਾਕੀ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈਗਾ, ਕੱਦ ਕਾਠ ਬਹੁਤ ਆਈ ਝੋਟੀ ਦਾ।
ਫੁੱਲ ਕੱਦ ਦਾ, ਰਾਜੀ ਫੁੱਲ, ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੀੜੀ ਦੇ ਪਾਏ ਵਰਗੇ ਬਈ।
ਹਾਂਜੀ
ਕਿਆ ਬਾਤ ਆ, ਆਰਡਰ ਬਹੁਤ ਚੰਗਾ ਹਨਾ ਬਾਈ।
ਹਾਂਜੀ ਹਾਂਜੀ ਬਹੁਤ ਚੰਗਾ ਜੀ, ਸਾਰੇ ਪਾਸਿਓਂ ਹੀ ਚੰਗੀ ਹੈ।
ਖੋਲਿਓ ਬਾਈ ਮਾੜੀ ਤੋਰ ਕੇ ਦਿਖਾਇਓ
ਇਹ ਥੋੜਾ ਜਿਹਾ ਡਾਕਟਰ ਸਾਹਿਬ ਡਰਦੀ ਹੈਗੀ, ਮੈਂ ਕਹਿੰਦਾ ਵੀ ਆਪਾਂ ਰਹਿਣ ਹੀ ਦਿੰਦੇ ਹਾਂ ਤੋਰਨ ਨੂੰ।
ਵੀ ਰਹਿੰਦੀ ਤੋਰ ਨੂੰ, ਕੋਈ ਚੱਕਰ ਨਹੀਂ।
ਬਾਕੀ ਕੋਈ ਮੇਰਾ ਵੀਰ ਆਉਂਦਾਗਾ ਵੀ ਨਾਰਾਜ਼ ਨਹੀਂ ਹੁੰਦਾ ਕਿਸੇ ਪਾਸੇ ਵੀ, ਜਿਹੜੀ ਚੀਜ਼ ਕਹਿਤੀ ਉਹੀ ਨਿਕਲੂਗੀ ਜੀ।
ਹੂੰ ਬਹੁਤ ਠੀਕ।
ਹਾਂਜੀ।
ਕੀ ਮੁੱਲ ਆ ਫਿਰ ਜਾਇਜ਼ ਆ?
ਮੁੱਲ ਡਾਕਟਰ ਸਾਹਿਬ ਇਹਦਾ ਕੁਛ ਮਰਜ਼ੀ ਕਰੀਏ ਜੀ, ਇੱਕ ਤੀਹ ਮੁੱਲ ਕਰਾਂਗੇ ਇਹਦਾ ਲੈਣ ਦੇਣ ਦਾ, ਮਾਨ ਤਾਨ ਕਰ ਦਾਂਗੇ।
ਹੂੰ ਠੀਕ ਆ, ਮਾਨਤਾਨ ਠੀਕ।
ਹਾਂਜੀ
ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ ਬੈੜ?
ਹਾਂਜੀ। ਇਹ ਦੂਜਾ ਸੂਆ ਸੂਈ ਵੀ ਡਾਕਟਰ ਸਾਹਿਬ, ਇਹਨੂੰ ਹੋ ਗਿਆ ਜੀ ਅੱਜ ਹਫਤਾ।
ਕਦੋਂ ਸੂਈ ਆ ਬਾਈ? ਹਫ਼ਤਾ ਤੱਕ।
ਹਾਂਜੀ।
ਠੀਕ ਆ। ਬੱਚਾ ਕੀ ਆ ਮਗਰ?
ਮਗਰ ਬੱਚਾ ਹੀ ਆ ਜੀ, ਜਿਹੜਾ ਮੇਰਾ ਭਰਾ ਕੋਈ ਆਊਗਾ ਹਨਾ, ਬੱਚਾ ਤਾਂ ਨਾ ਹੀ ਮੰਨ ਕੇ ਆਵੇ ਜੀ, ਕਿਉਂ ਬੱਚਾ ਹੈਗਾ ਇਹਦਾ ਬਿਮਾਰ, ਇਹ ਨਹੀਂ ਪਤਾ ਵੀ ਹੁਣ ਮਰ ਜੇ ਘੰਟੇ ਨੂੰ ਮਰ ਜੇ।
ਹੂੰ ਠੀਕ ਆ। ਹੂੰ ਸਹੀ ਗੱਲ ਆ।
ਹਾਂ, ਜਿਹੜੀ ਗੱਲ ਆਪਾਂ ਪਹਿਲਾਂ ਕਹਿ ਦਾਂਗੇ ਅਗਲਾ ਆ ਜੇ ਹਨਾ, ਬਾਅਦ ਚੋਂ ਅਗਲਾ ਮੁੜੇ ਉਹਦਾ ਕੋਈ ਫਾਇਦਾ ਨਹੀਂ।
ਹੂੰ ਠੀਕ ਆ ਬਾਈ। ਹੂੰ ਠੀਕ ਆ ਬਾਈ। ਆਰਡਰ ਦਿਖਾ ਦੇ ਬਾਈ, ਫੜੀ ਪੂਸ ਮਾੜੀ। ਆਰਡਰ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬੱਚੇ ਦਾ ਕਰਦੀ ਤਾਂ ਨਹੀਂ ਕੋਈ?
ਨਾ ਨਾ ਬਈ, ਕਿਵੇਂ ਮਰਜ਼ੀ ਚੋਈ ਜਾਏ, ਕੋਈ ਮਰਜ਼ੀ ਚੋਲੇ।
ਠੀਕ ਆ, ਠੰਡੀ ਸੀ ਲੈ ਤੋਰ ਦੇ ਬਾਈ ਮਾੜੀ।
ਹਾਂ ਤੋਰ।
ਅ ਬਰੀਡ ਕਿਹੜੀ ਹੈ ਇਹ? ਜਰਸੀ ਆ ਬਾਈ?
ਜਰਸੀ ਕ੍ਰਾਸ ਆ ਬਈ ਥੋੜੀ ਜੀ।
ਜਰਸੀ ਕਰਾਓ ਤਾਂ ਨਾ।
ਹਾਂਜੀ।
ਹੂੰ ਕੱਦ ਚੰਗਾ ਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਚੰਗੀ ਆ, ਬੜ ਸਨੱਖੀ ਆ, ਫੈਂਟ ਫੂੰਟ ਬਹੁਤ ਚੰਗੀ ਹੁੰਦੀ ਉਹ ਨਾ, ਫੈਂਟ ਚੰਗੀ ਹੁੰਦੀ ਉਹ ਜੀ।
ਫੈਟ ਫੂੰਡ ਬਹੁਤ ਚੰਗੀ ਹੁੰਦੀ ਹੈ ਜੀ।
ਗਰਮੀ ਗੁਰਮੀ ਨਾ ਦੇ ਮਾਤਰ ਹੀ ਮੰਨਦੇ ਆ ਵੀ ਫੈਂਟ ਫੂੰਟ ਚੰਗੀ ਆਉਂਦੀ ਆ।
ਹਾਂਜੀ।
ਮੁੱਲ ਕੀ ਆ ਬਾਈ? ਜਾਇਜ਼ ਆ,
ਮੁੱਲ ਇਹਦਾ ਸੱਠ ਹਜ਼ਾਰ ਰੁਪਏ ਡਾਕਟਰ ਸਾਹਿਬ, ਮਾਨਤਾਨ ਕਰ ਦੇਣੀ ਮੌਕੇ।
ਮਾਨਤਾਨ ਹੋ ਜੂ। ਠੀਕ ਆ, ਸੱਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਕਮਾਲ ਦਾ, ਨੇੜ ਤੋਂ ਚੈੱਕ ਕਰਨਾ, ਲੇਵਾ ਦੇ।
ਦੁੱਧ ਆਪਾਂ ਚੌਦਾਂ ਕਿਲੋ ਜੀ, ਦੋ ਡੰਗ ਤਿੰਨ ਡੰਗ ਚਵਾ ਕੇ ਦਵਾਂਗੇ।
ਹੂੰ ਠੀਕ ਆ ਬਾਈ। ਦੋ ਡੰਗ ਭਾਵੇਂ ਬਾਈ ਕਹਿੰਦਾ ਤਿੰਨ ਡੰਗ ਚਵਾ ਲਿਓ ਤਾਂ ਵੀ ਕੋਈ ਚੱਕਰ ਨਹੀਂ। ਅੱਗੇ ਵੀਰੇ ਤਿੰਨ ਨੰਬਰ।
ਇਹ ਵੀ ਡਾਕਟਰ ਸਾਹਿਬ ਦੂਜਾ ਸੂਆ ਜੀ।
ਕਦੋਂ ਸੂਈ ਆ ਬਈ?
ਇਹਨੂੰ ਹੋ ਗਈ ਅੱਜ ਬਾਰਾਂ ਤੇਰਾਂ ਦਿਨ ਸੂਈ।
ਬਾਰਾਂ ਤੇਰਾਂ ਦਿਨ।
ਹਾਂਜੀ, ਮਗਰ ਬੱਚਾ ਜੀ ਇਹਦੇ।
ਬੱਚਾ ਕੀ ਆ ਮਗਰ? ਬੱਚਾ ਬਈ।
ਹਾਂਜੀ, ਦੁੱਧ ਡਾਕਟਰ ਸਾਹਿਬ ਆਪਾਂ ਤਾਂ ਲਈ ਸੀ ਇਹ ਖੁੱਲੀ ਫਿਰਦੀ ਫਾਰਮ ਚੋਂ, ਆਪਾਂ ਤਾਂ ਵੀਹ ਕਿਲੋ ਚਵਾ ਕੇ ਲਿਆਂਦੀ ਸੀ ਜੀ, ਪਰ ਹੁਣ ਆਪਣੇ ਘਰੇ ਜੀ ਜੀ ਨਹੀਂ ਲਾਇਆ, ਹੁਣ ਆਪਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਬੰਦੇ ਨੂੰ ਦੋ ਡੰਗ ਚਵਾ ਕੇ ਦੇ ਦਾਂਗੇ।
ਦੁੱਧ ਕਿੰਨਾ ਹੁਣ? ਹੂੰ ਠੀਕ ਆ, ਬਹੁਤ ਠੀਕ ਆ ਬਈ।
ਹਾਂ,
ਖੋਲੋ ਬਈ, ਤੋਰ ਕੇ ਦਿਖਾਓ। ਢਾਂਚਾ ਫੁੱਲ ਚੰਗਾ, ਅਡਰ ਕਮਾਲ ਦਾ, ਨਾੜਾਂ ਨੂੜਾਂ ਨਾੜਾਂ ਬਹੁਤ ਚੰਗੀਆਂ ਨਾ ਲੇਵੇ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਵੱਡੀ ਨਾੜ ਦੇਖੋ ਬਈ ਦੁੱਧ ਵਾਲੀ, ਫੇਸ ਬੜਾ ਚੰਗਾ, ਬਰੀਕੀ ਜਿਹੀ ਚ ਬੈੜ, ਤੋਰਾ ਤਾਰਾ ਕਮਾਲ ਦਾ, ਚੰਗੀ ਆ, ਠੰਡੀ ਸੀ ਲਾਉ।
ਨਾੜਾ ਨੂੜਾ ਬਹੁਤ ਚੰਗੀਆਂ ਡਾਕਟਰ ਸਾਹਿਬ ਇਹਦੇ। ਹਾਂਜੀ ਹਾਂ, ਹਾਂਜੀ ਹਾਂਜੀ ਠੰਡੀ ਸੀਲ ਹੈ ਜੀ, ਕੋਈ ਮਰਜ਼ੀ ਚੋਈ, ਇੱਕ ਨੰਬਰ ਹੈ ਜੀ, ਚਵਾ ਕੇ ਦਵਾਂਗੇ ਜੀ ਆਪਾਂ ਦੋ ਡੰਗ ਕੋਈ ਵੀ ਪਸ਼ੂ ਆਇਆ।
ਚਵਾਈ ਚੂਈ ਚਵਾਈ ਨੰਬਰ ਵਨ ਆ ਬਈ। ਠੀਕ ਆ ਬਈ, ਬਹੁਤ ਠੀਕ ਆ।
ਹਾਂਜੀ,
ਕੀ ਮੁੱਲ ਆ ਬਈ ਜਾਇਜ਼ ਜਿਹਾ?
ਮੁੱਲ ਇਹਦਾ ਡਾਕਟਰ ਸਾਹਿਬ ਪੈਂਹਠ ਹਜ਼ਾਰ ਰੁਪਏ, ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਆ, ਪੈਂਹਠ ਹਜ਼ਾਰ ਰੁਪਇਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ,
ਨਾੜਾਂ ਦੇਖੋ ਬਈ ਲੇਵੇ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕਰਮ ਵਾਲੀ ਦੇ ਦੁੱਧ ਵਾਲੀ ਵਹਿੜ ਆ ਬਈ। ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਬਈ?
ਇਹ ਵੀ ਡਾਕਟਰ ਸਾਹਿਬ ਦੂਜਾ ਸੂਆ ਜੀ,
ਕਿੰਨੇ ਕਦੋਂ ਸੂਈ ਆ ਬਈ?
ਇਹਨੂੰ ਹੋ ਗਈ ਅੱਜ ਸੂਈ ਨੂੰ ਪੰਦਰਾਂ ਦਿਨ।
ਬੱਚਾ ਕੀ ਆ ਬਈ ਮਗਰ?
ਵੱਛੀ ਹੈ ਜੀ ਇਹਦੇ ਮਗਰ ਆ ਕੇ।
ਬੱਚੀ ਚੰਗੀ ਆ ਨਾ?
ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ ਹੈ ਜੀ।
ਬੱਚਾ ਬਈ ਬੱਚੀ ਆ, ਬੱਚੀ ਬਹੁਤ ਚੰਗੀ ਆ।
ਹਾਂਜੀ, ਦੁੱਧ ਹੁਣ ਪੰਦਰਾਂ ਕਿਲੋ ਹੋਊਗਾ ਜੀ ਇਹਦੇ, ਜਮਾ ਤਿਆਰ ਹੈ ਜੀ, ਕੋਈ ਚਾਰ ਡੰਗ ਚੋਲੇ ਆਪਣੇ ਭਾਜੀ।
ਦੁੱਧ ਕਿੰਨਾ ਹੁਣ? ਨੈਟ ਤਿਆਰ ਆ ਬਈ? ਥਣ ਬੜਾ ਕਮਾਲ ਦਾ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਥਣ ਚੰਗਾ ਜੀ, ਧਾਰ ਧੂਰ ਵੀ ਬਹੁਤ ਚੰਗੀ ਹੈ ਗਾਂ, ਗੰਨੇ ਵਰਗੀ ਧਾਰ ਆ ਬਾਈ।
ਲੈ ਬਈ, ਵੱਡੀ ਨਾੜ ਨੂੜ ਬਹੁਤ ਚੰਗੀ। ਖੋਲੋ ਬਈ ਤੋਰੇ, ਗੰਨੇ ਵਰਗੀ ਚਵਾਈ ਆ ਬਾਈ ਕਹਿੰਦਾ, ਥਣ ਹੀ ਦੱਸਦਾ ਬਈ, ਥਣ ਬਹੁਤ ਚੰਗਾ ਲੱਗਿਆ, ਫੇਸ ਬੜਾ ਚੰਗਾ।
ਬਾਕੀ ਫੇਸ ਦੀ ਕੁਆਲਿਟੀ ਕਵੂਲਟੀ ਬਹੁਤ ਚੰਗੀ ਹੈ ਬੈੜ ਦੀ ਬਾਈ, ਬੋਦੀ ਬਾਦੀ ਬਹੁਤ ਚੰਗੀ।
ਸਹੀ ਗੱਲ ਆ ਬਾਈ, ਤੋਰਾ ਤਾਰਾ ਵੀ ਚੰਗਾ ਬੈਠਦਾ। ਕੀ ਮੁੱਲ ਆ ਭਰਾ ਇਹਦਾ?
ਇਹਦਾ ਮੁੱਲ ਡਾਕਟਰ ਸਾਹਿਬ ਬਾਹਠ ਹਜ਼ਾਰ ਰੁਪਏ, ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂ। ਠੀਕ ਹੈ ਜੀ, ਬਾਹਠ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਬਰੀਕੀ ਜੀ ਚ ਬਹੁਤ ਆ ਨਾ ਬੈੜ,
ਹਾਂਜੀ, ਬਰੀਕੀ ਹੈ ਜੀ, ਦੁੱਧ ਵਾਲੀ ਹੈ ਸਾਰੀ।
ਦੁੱਧ ਵਾਲੀ ਬੈੜ ਆ, ਸਹੀ ਗੱਲ ਆ ਬਈ।
ਹਾਂਜੀ,
ਚਵਾਈ ਚੁਈ ਹਾਂ ਫੇਸ ਚੰਗਾ, ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ ਆ, ਤੋਰਾ ਤਾਰਾ ਕਮਾਲ ਦਾ ਬਾਈ।
ਫੇਸ ਫੂਸ ਬਹੁਤ ਚੰਗਾ ਜੀ।
ਨਗ ਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।